4 ਤਰੀਕ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਵਾਪਰਿਆ ਸੀਗਾ ਜ ਜਦੇ ਵਿੱਚ ਮਿਸਟਰ ਸੰਦੀਪ ਕੁਮਾਰ ਸ਼ੀਨਾ ਜਿਹੜੇ ਸਰਪੰਚ ਸੀਗੇ ਉਹਨਾਂ ਦਾ ਕਤਲ ਕਰਤਾ ਸੀਗਾ ਗੋਲੀਆਂ ਮਾਰ ਕੇ ਤੇ ਉਸ ਤੋਂ ਬਾਅਦ ਇਮੀਡੀਏਟਲੀ ਜਿਹੜਾ ਹੈਗਾ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਟੇਕ ਅਪ ਕਰਦੇ ਹੋਏ ਇਸ ਕੇਸ ਨੂੰ ਫਾਲੋਅ ਅਪ ਕਰਨਾ ਸ਼ੁਰੂ ਕੀਤਾ ਜ ਜਦੇ ਵਿੱਚ ਇੱਕ 302 ਇਤਿਆਮ ਸੈਕਟ ਦੇ ਤਹਿਤ ਮੁਕਦਮਾ ਦਰਜ ਕੀਤਾ ਗਿਆ ਇਨੀਸ਼ੀਅਲੀ ਜਿਹੜੇ ਹੈਗੇ ਉਹ ਇੱਕ ਅਕਿਊਜ਼ਡ अनुप कुमार एलियस विक्की ਜਿਹੜਾ ਹੈਗਾ ਉਹ ਬਾਈ ਨੇਮ ਆਇਡੈਂਟੀਫਾਈਡ ਸੀਗਾ ਉਸ ਤੋਂ ਇਲਾਵਾ ਬਾਕੀ ਅਕਿਊਜ਼ਡ ਆਇਡੈਂਟੀਫਾਈਡ ਨਹੀਂ ਸੀਗੇ ਇੱਕ ਮੋਟਰਸਾਈਕਲ ਤੇ ਆ ਕੇ ਤਿੰਨ ਲੋਕਾਂ ਨੇ ਜਿਹੜਾ ਹੈਗਾ ਇਸ ਕਤਲ ਨੂੰ ਅੰਜਾਮ ਦਿੱਤਾ ਸੀਗਾ ਜਿਹੜਾ ਸੀਸੀਟੀਵੀ ਫੁਟੇਜ ਤੋਂ ਵੀ ਜਿਹੜਾ ਜਿੰਨਾ ਸਾਨੂੰ ਕਲੀਅਰ ਹੋਇਆ ਤੇ ਉਹ ਸਾਡੀ ਟੀਮ ਨੇ ਅੱਗੇ ਇਨਵੈਸਟੀਗੇਟ ਕਰਦੇ ਵੇ ਪਹਿਲਾਂ ਇਨੀਸ਼ੀਅਲੀ ਜਿਹੜੇ ਤਿੰਨ ਮੇਨ ਅਕਿਊਜ਼ਡ ਬਾਈਕ ਤੇ ਆਏ ਸੀਗੇ ਉਹਨਾਂ ਦੀ ਪਛਾਣ ਅਨੂਪ ਕੁਮਾਰ एलियस विक्की ਮਨਪ੍ਰੀਤ एलियस ਮਨੀਸ਼ ਤੇ ਰੋਹਿਤ एलियस सूरज ਦੇ ਨਾਮ ਤੋਂ ਕੀਤੀ ਇਸ ਤੋਂ ਬਾਅਦ ਜਿਹੜਾ ਹੈਗਾ ਸਾਡੀ ਟੀਮ ਨੇ ਵਿਥ ਇਨ ਆਈ ਥਿੰਕ 24 ਆਰ ਜਿਹੜਾ ਹੈਗਾ ਉਹ ਅਸੀਂ ਇੱਕ ਇੱਕ ਅਕਿਊਜ਼ ਸੁਰਜ ਕੁਮਾਰ ਨਾਮ ਸੀ ਅਰੈਸਟ ਕੀਤਾ ਉਸ ਤੋਂ ਫਾਰਦਰ ਜਿਹੜਾ ਹੈਗਾ ਉਹ ਤਫਤੀਸ਼ ਕਰਦੇ ਹੋਏ ਕਿਉਂਕਿ ਜਿਹੜਾ ਵਿੱਕੀ ਹੈਗਾ ਉਹਦਾ ਬ੍ਰਦਰ ਵੀ ਇੱਕ ਕੇਸ ਸੇ ਪਹਿਲਾਂ ਤੋਂ ਨੋਮੀਨੇਟਡ ਹੈਗਾ ਤੇ ਵਿੱਕੀ ਵੀ 1307 ਦੋਨੋਂ ਹੀ ਸੇਮ ਕੇਸ ਸੇ ਹੈਗਾ ਤੇ ਥੋੜਾ ਜਿਹਾ ਕ੍ਰਿਮੀਨਲ ਟਾਈਪ ਦੀ ਇਹਨਾਂ ਦੀ ਮੈਂਟੈਲਿਟੀ ਹੈਗੀ ਆ ਇਨਵੈਸਟੀਗੇਸ਼ਨ ਦੇ ਸਿਸਟਮ ਨਾਲ ਤੇ ਮੋਬਾਈਲ ਫੋਨਸ ਦੇ ਜਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਹੁੰਦੀ ਹੈਗੀ ਉਹਦੇ ਨਾਲ ਵੈਲ ਇਨਫਾਰਮਡ ਹੈਗੇ ਤੇ ਇਹਨਾਂ ਨੇ ਆਪਣੇ ਮੋਬਾਈਲ ਫੋਨਸ ਵਗੈਰਾ ਬੰਦ ਕਰਕੇ ਜਿਹੜੇ ਟੈਕਨੀਕਲ ਸਪੋਰਟ ਹੁੰਦਾ ਉਹਨੂੰ ਸਾਰੇ ਨੂੰ ਇਹਨਾਂ ਨੇ ਹੈਮਪਰ ਕੀਤਾ ਤੇ ਫਿਰ ਅਸੀਂ ਜਿਹੜੀ ਹੈਗੀ ਸਾਡੀ ਟੀਮਸ ਨੇ ਐਸਪੀਡੀ ਦੀ ਅਗਵਾਈ ਹੇਠ ਡੀਐਸਪੀ ਡੀ ਦੀ ਅਗਵਾਈ ਹੇਠ ਇੰਚਾਰਜ ਸੀਆਈਏ ਐਸਐਚਓ ਹਰਿਆਣਾ ਐਸਐਚਓ ਦਸਵਾ ਐਸਐਚਓ ਮੇਟੀਆਣਾ ਅਸ ਤੋਂ ਹਾਜੀਪੁਰ ਅਸੀਂ ਕੁਛ ਬਾੜਲੇ ਜ਼ਿਲ੍ਹਿਆਂ ਦੀ ਵੀ ਮਦਦ ਲਈਤੀ ਜਿਹਦੇ ਵਿੱਚ ਐਸਐਸਪੀ ਆਪਣੇ ਕਪੂਰਥਲਾ ਦੀ ਹੈਲਪ ਐਸਐਸਪੀ ਜਲੰਧਰ ਰੂਰਲ ਦੀ ਹੈਲਪ ਸੀਪੀ ਸਾਹਿਬ ਜਲੰਧਰ ਦੀ ਹੈਲਪ ਜਿਹੜੀ ਹੈਗੀ ਵਕਫ ਵਕਫ ਟਾਈਮ ਤੇ ਅਸੀਂ ਲੈਂਦੇ ਰਹਾਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਡੀਆਈਜੀ ਸਾਹਿਬ ਸਾਨੂੰ ਗਾਈਡ ਕਰਦੇ ਰਹੇ ਤੇ ਹਿਊਮਨ ਇੰਟ ਦੇ ਰਾਹੀਂ ਅਸੀਂ ਫਾਲੋਅ ਅਪ ਕਰਦੇ ਹੋਏ ਜਿਹੜੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਇਨੀਸ਼ੀਅਲੀ ਭਜਨ ਚ ਮਦਦ ਕੀਤੀ ਉਹ ਇੱਕ ਸੰਮਿਤ ਕੁਮਾਰ ਨੂੰ ਅਸੀਂ ਆਈਡੈਂਟੀਫਾਈਡ ਕੀਤਾ ਜੀ ਨੇ ਆਪਣੇ Swift ਕਾਰ ਚ ਇਹਨਾਂ ਨੂੰ ਪਹਿਲੇ ਦਿਨ ਜਦੋਂ ਵਾਰਦਾਤ ਹੋਈ ਸੀਗੀ ਉਦੋਂ ਆਪਣੇ Swift ਕਾਰ ਚ ਠਾਕੇ ਅੱਗੇ ਛੱਡ ਕੇ ਆਇਆ ਜਦੋਂ ਇਹਨਾਂ ਦੀ ਬਾਈਕ ਦਾ પેટ્રોલ ਖਤਮ ਹੋ ਗਿਆ ਸੀਗਾ ਉਸ ਤੋਂ ਬਾਅਦ ਉਸ ਦੇ ਬਾਅਦ ਅਸੀਂ ਇੱਕ ਗੋਪੀ ਤੇ ਇੱਕ ਮਨਦੀਪ ਦੀ ਪਛਾਣ ਕੀਤੀ ਜਿਨ੍ਹਾਂ ਨੇ ਅੱਗੇ ਦੀ ਬਾਈਕ ਨੂੰ પેટ્રોલ ਪਵਾਇਆ ਤੇ ਇਹਨੂੰ ਭਜਨ ਚ ਹੈਲਪ ਕੀਤੀ ਮਨਦੀਪ ਕੁਮਾਰ ਤੇ ਗੋਪੀ ਨੂੰ ਅਸੀਂ ਰੀਸੈਂਟਲੀ ਅਰੈਸਟ ਕੀਤਾ ਤੇ ਉਹਨਾਂ ਦੇ ਕੁਸ਼ਤਾਸ ਤੋਂ ਤੇ ਔਰ ਬਾਕੀ ਹਿਊਮਨ ਇਨਪੁਟ ਤੋਂ ਸਾਨੂੰ ਕਲੂ ਮਿਲੇ ਕੁਝ ਵਾਈਟਲ ਕਲੂ ਜਿਹੜੇ ਮਿਲੇ ਤੇ ਐਟ ది ਸੇਮ ਟਾਈਮ ਕੁਝ ਟੈਕਨੀਕਲ ਵੀ ਅਸੀਂ ਇਨਵੈਸਟੀਗੇਟ ਕੀਤਾ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਕੱਲ ਰਾਤ ਨੂੰ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਾਫੀ ਟਾਈਮ ਤੋਂ ਸਾਡੀ ਟੀਮ ਵੱਖਰੀ ਵੱਖਰੀ ਥਾਵਾਂ ਤੇ ਮੂਵ ਕਰ ਰਹੀ ਸੀਗੀ ਬਟ ਕੱਲ ਸਪੈਸੀਫਿਕ ਇਨਫੋਰਮੇਸ਼ਨ ਪਹਿਲਾਂ ਜਿਹੜਾ ਹੈਗਾ ਦੋਸ਼ੀ ਹੁਸ਼ਿਆਰਪੁਰ ਸ਼ਹਿਰ ਚ ਮੂਵ ਕਰਦਾ ਹੋਇਆ ਰਿਪੋਰਟ ਕੀਤਾ ਗਿਆ ਜਿਦੇ ਵਿੱਚ ਆ ਬਜਵਾੜਾ ਫੋਟਰ ਵਾਲੇ ਪਾਸੇ ਤੇ ਇਧਰ ਦਿਖਿਆ ਤੇ ਉੱਥੇ ਸਾਡੇ ਟੀਮਸ ਨੇ ਸੀਸੀਟੀਵੀ ਫੁਟੇਜ ਤੇ ਹੋਰ ਸਾਰੀਆਂ ਚੀਜ਼ਾਂ ਚੈੱਕ ਕੀਤੀ ਉਸ ਤੋਂ ਬਾਅਦ ਹਿਊਮਨ ਇਨਪੁਟ ਸਾਡੇ ਕੋਲ ਜਿਹੜੀ ਆਈ ਤੇ ਬਾਕੀ ਸਾਡੇ ਉਹਦੇ ਰਾਹੀਂ ਜਿਹੜਾ ਹੈਗਾ ਪਤਾ ਲੱਗਿਆ ਕਿ ਦਸਵਾ ਵਾਲੇ ਪਾਸੇ ਮੂਵ ਕਰ ਰਿਹਾ ਹੈਗਾ ਤੇ ਦੋ ਲੋਕ ਹੈਗੇ ਤੇ ਦੋ ਲੋਕ ਜਿਹੜੇ ਦੋਨੋਂ ਹੀ ਦੋਸ਼ੀ ਮਨੀਸ਼ ਕੁਮਾਰ ਅਤੇ ਅਨੂਕ ਕੁਮਾਰ ਜਿਹੜੇ ਹੈਗੇ ਉਹ ਦੋਨੋਂ ਮੂਵ ਕਰ ਰਹੇ ਸੀਗੇ ਵਕ ਵਕ ਟੀਮਾਂ ਸਾਡੀ ਇਸ ਚੀਜ਼ ਤੇ ਇਹਨਾਂ ਨੂੰ ਫੜਨ ਵਾਸਤੇ ਡਿਪਲੋਟ ਕੀਤੀ ਗਈਆਂ ਜਿਹਦੇ ਵਿੱਚ ਐਸਐਚਓ ਦਸਵਾ ਕੀ ਟੀਮ ਉਧਰ ਵਾਲੇ ਪਾਸੇ ਦੋ ਜਾਸ ਸਚ ਹਰਿਆਣਾ ਦੀ ਟੀਮ 88A ਦੀ ਟੀਮ ਡੀਐਸਪੀ ਡੀ ਤੇ ਹੋਰ ਬਾਕੀ ਐਸਐਸਓ ਦੀਆਂ ਟੀਮਾਂ ਵੱਖਰੀ ਵੱਖਰੀ ਸਿਵਲ ਚ ਤੇ ਯੂਨੀਫਾਰਮ ਚ ਸਾਰੀ ਇਹਨਾਂ ਨੇ ਤੇ ਜਦੋਂ ਕਾਫੀ ਰਾਤ ਨੂੰ ਜਦੋਂ ਲਗਭਗ 10 10:30 ਵਜੇ ਦੇ ਆਸ-ਪਾਸ ਜਿਹਨੂੰ ਇਹਨਾਂ ਨੂੰ ਚੇਸ ਕਰ ਰਹੇ ਸੀਗੇ ਉਸ ਟਾਈਮ ਜਿਹੜਾ ਹੈਗਾ ਇੱਕ ਬਰੀਫ ਐਕਸਚੇਂਜ ਆਫ ਫਾਇਰ ਇਹਨਾਂ ਨੇ ਕੀਤਾ ਕਿਉਂਕਿ ਆ ਬੜੇ ਹੈਬਿਚੁਅਲ ਜਿਹੜੇ ਹੈਗੇ ਹੈਗੇ ਤੇ ਇਹਨਾਂ ਕੋਲੇ ਵੈਪਨ ਸੀਗਾ ਬੰਦੇ ਕੋਲੇ ਅਨੂਪ ਕੁਮਾਰ ਕੋਲੇ ਤੇ ਇਹਨਾਂ ਨੇ ਪੁਲਿਸ ਪਾਰਟੀ ਜਦੋਂ ਇਹਨਾਂ ਨੂੰ ਬਿਲਕੁਲ ক্লোਜ਼ਲੀ ਫੋਲੋ ਕਰ ਰਹੀ ਸੀਗੀ ਤੇ ਜਦੋਂ ਫੜਨ ਲਗੇ ਤੇ ਇਹਨਾਂ ਨੇ ਫਾਇਰ ਕੀਤਾ ਤੇ ਐਕਸਚੇਂਜ ਆਫ ਫਾਇਰ ਚ ਆਨੂਪ ਕੁਮਾਰ ਐਲਐਸ ਜਿਹੜਾ ਵਿੱਕੀ ਮੇਨ ਜਿਹੜਾ ਕਿਊਟ ਹੈਗਾ ਜਿਹੜਾ ਸ਼ੂਟਰ ਸੀਗਾ ਜਿਹਨੇ ਕਤਲ ਕੀਤਾ ਗੋਲੀ ਚਲਾ ਕੇ ਉਹਦੇ ਲੱਤ ਤੇ ਜਿਹੜੀ ਹੈਗੀ ਦੋ ਗੋਲੀਆਂ ਲੱਗੀ ਤੇ ਉਸ ਤੋਂ ਬਾਅਦ ਅਸੀਂ ਫੜਿਆ ਹੈਗਾ ਉਹਨੂੰ ਤੇ ਉਸ ਤੋਂ ਉਹਦੀ ਜਿਹੜੀ ਇਨਫੋਰਮੇਸ਼ਨ ਸੀਗੀ ਉਹਦੇ ਆਧਾਰ ਤੇ ਹੀ ਫਰਦਰ ਜਿਹੜਾ ਉਹਦਾ ਸਾਥੀ ਸੀਗਾ ਇੱਕ ਮਨੀਸ਼ ਕੁਮਾਰ ਉਹਨੂੰ ਤੇ ਉਹਦੇ ਇੱਕ ਬ੍ਰਦਰ ਨੂੰ ਜਿਹੜਾ ਕਿ ਇਹਨਾਂ ਨੂੰ ਭਜਨ 'ਚ ਕਾਫੀ ਮਦਦ ਕਰ ਰਿਹਾ ਸੀਗਾ ਕਰਨ ਉਹਨਾਂ ਨੂੰ ਸਾਡੀ ਟੀਮ ਨੇ ਅੱਜ अर्ਲੀ ਮਾਰਨਿੰਗ ਅਰੈਸਟ ਕੀਤਾ ਤੇ ਹੁਣ ਤੱਕ ਜਿਹੜਾ ਹੈਗਾ ਇਸ ਕੇਸ 'ਚ ਜਿਹੜੇ 3 ਦੋਸ਼ੀ ਸੀਗੇ ਮੇਨ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਤਿੰਨੋਂ ਦੋਸ਼ੀ ਫੜੇ ਗਏ ਹੈਗੇ ਤੇ ਉਸ ਤੋਂ ਇਲਾਵਾ 4 ਲੋਕ ਉਹ ਜਿਨ੍ਹਾਂ ਨੇ ਇਹਨਾਂ ਨੂੰ ਭਜਨ 'ਚ ਮਦਦ ਕੀਤੀ ਇਹਨਾਂ ਨੂੰ ਸ਼ੈਲਟਰ ਕੀਤਾ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਿਉਂਕਿ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਫਿਰ ਪਹਿਲਾਂ ਸਿਵਲ ਹਸਪੀਟਲੋਂ ਨੂੰ ਇਮੀਡੀਏਟਲੀ ਟ੍ਰੀਟਮੈਂਟ ਵਾਸਤੇ ਲਾਇਆ ਗਿਆ ਇਥੋਂ ਉਹਨੂੰ ਰੈਫਰ ਕਰ ਦਿੱਤਾ ਗਿਆ ਅੰਮ੍ਰਿਤਸਰ ਹਸਪੀਟਲ 'ਚ ਤੇ ਉੱਥੇ ਉਹ ਅੰਡਰ ਟ੍ਰੀਟਮੈਂਟ ਹੈਗਾ ਤੇ ਉਹ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਸ ਤੋਂ ਹੁਣ ਅੱਗੇ ਕਰਾਂਗੇ ਜਦੋਂ ਉਹ ਡਿਸਚਾਰਜ ਹੋਸਾਂਦਾ ਟ੍ਰੀਟਮੈਂਟ ਤੋਂ ਬਾਅਦ ਬਟ ਇਨੀਸ਼ially ਜਿਹੜੀ ਚੀਜ਼ ਆਈ ਹੈ ਕਿ ਇਹਨਾਂ ਨੇ ਵਜਨ 'ਚ ਮਦਦ ਵੀ ਕੀਤੀ ਇਹਨਾਂ ਨੇ ਵੈਪਨ ਵਾਸਤੇ ਵੀ ਜਿਹੜਾ ਹੈਗਾ ਇਹਨੂੰ ਹੈਲਪ ਕੀਤੀ ਕਿੱਥੋਂ ਅਰੇਂਜ ਕਰਨਾ ਕਿਸ ਤਰੀਕੇ ਨਾਲ ਅਰੇਂਜ ਕਰਨਾ ਬਾਕੀ ਅ ਤੇ ਅਗਲੀ ਅਪਡੇਟਸ ਵੀ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਸਰਕਾਰਨ ਕੀ ਰੀਆ ਮੁਕ ਕਰਨ ਕੀ ਰੀਆ ਹੈ ਇੱਕ ਕਤਲ ਕਰਨ ਦੇਖੋ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਪਿਛਲੀ ਵੀ ਸੀ ਚ ਵੀ ਆਪਾਂ ਕੀਤਾ ਸੀਗਾ ਹੁਣ ਤੱਕ ਜਿਹੜਾ ਮੇਨ ਅਕਿਊਜ਼ਡ ਹੈਗਾ ਉਹ ਕੱਲ ਜਿਹੜਾ ਹੈਗਾ ਇੱਕ ਬ੍ਰੀਫ ਐਕਸ ਜੋ ਫਾਇਰ ਚ ਇੰਜਰਡ ਹੋਇਆ ਹੈਗਾ ਤੇ ਉਹ ਸੀਰੀਅਸਲੀ ਇੰਜਰਡ ਹੈਗਾ ਹੀ ਇਜ਼ ਐਡਮਿਟਿਡ ਇਨ ਅੰਬ੍ਰਸਰ ਹਸਪੀਟਲ ਆਫਟਰ ਰੈਫਰਲ ਤੋਂ ਉਹ ਹੁਣ ਤੱਕ ਜਿਹੜਾ ਹੈਗਾ ਉਹਦੇ ਨਾਲ ਅਸੀਂ ਬਹੁਤ ਜ਼ਿਆਦਾ ਗੱਲਬਾਤ ਨਹੀਂ ਕਰ ਪਾਏ ਹੈਗੇ ਪਰ ਜਿੰਨੇ ਕਸੀਂ ਗੱਲਬਾਤ ਕੀਤੀ ਹੈਗੀ ਬਾਕੀ ਦੋਸ਼ਿਆਂ ਨਾਲ ਫੜਿਆ ਹੈਗਾ ਤੇ ਪ੍ਰਾਇਮ ਅਫਸਰ ਜਿਹੜਾ ਹੈਗਾ ਕਿ 1 ਵਜੇ ਜਿਹੜੀ ਹੈਗੀ ਉਹ ਤੋਂ ਆ ਹੈਗੀ ਜਿਹੜੀ ਤੁਸੀਂ ਪਿਛਲੀ ਗੱਲ ਕਰ ਰਹੇ ਸੀਗੇ ਕਿ ਇਹਨਾਂ ਦੀ ਲੜਾਈ ਝਗੜਾ ਹੋਇਆ ਸੀਗਾ ਕੁਝ ਲੋਕਾਂ ਨਾਲ ਤੇ ਉਹਦੇ ਵਿੱਚ ਆ ਉਸ ਚੀਜ਼ ਨੂੰ ਜਿਹੜਾ ਦੋਸ਼ੀ ਹੈਗਾ ਉਹ ਸਰਪੰਚ ਦੇ ਨਾਲ ਜੋੜ ਕੇ ਦੇਖ ਰਿਹਾ ਸੀਗਾ ਤੇ ਇਹਦੇ ਨਾਲ ਦੇ ਸਾਥੀਆਂ ਨੇ ਇਹਨੂੰ ਕਾਫੀ ਪ੍ਰਵੋਕ ਕੀਤਾ ਉਸ ਚੀਜ਼ ਬਾਰੇ ਜਿਹੜੀ ਇਹਦੀ ਵੀਡੀਓ ਵਾਇਰਲ ਹੋਈ ਕਿ ਤੇਰੀ ਵੀ ਮਤਲਬ ਕਾਫੀ ਉਹਨੂੰ ਅਬਿਊਜ਼ ਤੇ ਪ੍ਰਵੋਕ ਤੇ ਹਿਮਿਲੇਟ ਕਿ ਤਾਂ ਕਿ ਤੇਰੇ ਕਰਕੇ ਬਦਨਾਮੀ ਬਹੁਤ ਹੋਈ ਹੈਗੀ ਸਾਡੀ ਤੇ ਤੂੰ ਕਿਸੇ ਜਗ੍ਹਾ ਨਹੀਂ ਹੈਗਾ ਇਸ ਟਾਈਪ 'ਚ ਤੇ ਉਸ ਚੀਜ਼ ਨੇ ਇਹਨੂੰ ਪ੍ਰੋਵੋਕ ਕੀਤਾ ਇਸ ਕ੍ਰਾਈਮ ਨੂੰ ਕਮਿਟ ਕਰਨ ਵਾਸਤੇ ਬਟ ਜਿਹੜਾ ਹੈਗਾ ਆ ਕੱਲੀ ਵਜੇ ਜਿਹੜੀ ਹੈਗੀ ਉਦੋਂ ਤੱਕ ਸਾਬਿਤ ਨਹੀਂ ਹੋ ਜਾਂਦੀ ਹੈ ਕਿ ਜਦੋਂ ਤੱਕ ਕਿ ਖੁਦ ਅਕਿਊਜ਼ਡ ਆ ਕੇ ਇਸ ਚੀਜ਼ ਨੂੰ ਕਲੈਰੀਫਾਈ ਨਹੀਂ ਕਰਦਾ ਕੰਫੈਸ ਨਹੀਂ ਕਰਦਾ ਹੈਗਾ ਤੇ ਐਟ ਦੀ ਸੇਮ ਟਾਈਮ ਸਾਡੀ ਇਨਵੈਸਟੀਗੇਸ਼ਨ ਚਾ ਕੋਰੋਬੋਰੇਟ ਨਹੀਂ ਹੁੰਦੀ ਹੈਗੀ ਐਟ ਦੀ ਸੇਮ ਟਾਈਮ ਇਹਨਾਂ ਨੇ ਜਿਹੜੇ ਮੈਂ ਤੁਹਾਨੂੰ ਕਿਹਾ ਕਿ ਇਹਦਾ ਬ੍ਰਦਰ ਜਿਹੜਾ ਹੈਗਾ ਉਹ ਹੀ ਇਸ ਵਨ ਆਫ ਦੀ ਮੇਨ ਰੀਜਨ ਜਿਹਨੇ ਇਹਨੂੰ ਪ੍ਰੋਵੋਕ ਕੀਤਾ ਇਸ ਚੀਜ਼ ਵਾਸਤੇ ਜਿਹੜੀ ਸਾਡੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਆਈ ਹੈਗੀ ਬਾਕੀ ਅਸੀਂ ਔਰ ਇਨਵੈਸਟੀਗੇਟ ਯੂ نو ਕਰ ਰਹੇ ਹਾਂ ਫਰਦਰ ਤੇ ਇਨ ਡੈਪਥ ਇਨਵੈਸਟੀਗੇਸ਼ਨ ਜਿਹੜੀ ਹੈਗੀ ਆਪਾਂ ਕਰਾਂਗੇ ਇਹਦੇ ਇਹਦੇ ਕੇਸ ਦੇ ਅੰਦਰ ਕਿ ਵੈਪਨ ਦਾ ਸੋਰਸ ਕਿੱਥੋਂ ਤੱਕ ਬਲੈ ਇਹਨਾਂ ਨੇ ਫੈਸਿਲਿਟੇਟ ਕੀਤਾ ਬਟ ਕਿਹੜੇ ਬੰਦੇ ਰਾਹੀਂ ਜਿਹੜਾ ਹੈਗਾ ਇਹਦੇ ਕੋਲੇ ਵੈਪਨ ਪਹੁੰਚਿਆ ਤੇ ਮੇਬੀ ਇਨਾ ਵਿੱਚ ਹੋਣੀ ਕਿਸੇ ਬੰਦੇ ਨੇ ਵੀ ਆਪਨ ਦਿੱਤਾ ਹੋਵੇ ਪਰ ਜਦੋਂ ਤੱਕ ਪੁਸਤਾ ਅਸੀਂ ਡਿਟੇਲ ਚ ਨਹੀਂ ਕਰ ਲਏ ਮੈਂ ਹੈਗੇ ਉਦੋਂ ਤੱਕ ਅਸੀਂ ਕਿਸੇ ਚੀਜ਼ ਤੇ ਨਹੀਂ ਕੋਈ ਗੱਲ ਬੱਚਾ ਜਾਂਦੇ ਪਹਿਲੇ ਵੀ ਹਾਂਜੀ ਹਾਂਜੀ ਮੈਂ ਤੁਹਾਨੂੰ ਕ੍ਰਿਮੀਨਲ ਰਿਕਾਰਡ ਸਾਰਿਆਂ ਦਾ ਹੀ ਦੱਸ ਦੇਣਾ ਕੋਈ ਮੈਂ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਕਰ ਦਿਆਂ ਤੁਹਾਨੂੰ ਇੱਕ ਮਿੰਟ ਬ੍ਰਦਰ ਇੱਕ ਮਿੰਟ ਜਿਹੜੀ ਸਾਡੀ ਬਰਾਮਦਗੀ ਹੈਗੀ ਉਹ ਹੁਣ ਤੱਕ ਜਿਹੜਾ ਹੈਗਾ ਇੱਕ ਅਸੀਂ ਪਿਸਤੌਲ ਪਿਸਤੌਲ ਜਿਹੜਾ ਹੈਗਾ 32 ਬੋਰ 3 ਰਾਉਂਡਸ ਦੇ ਨਾਲ ਰਿਕਵਰ ਕੀਤਾ ਹੈਗਾ ਇੱਕ ਦਾਤਰ ਅਸੀਂ ਰਿਕਵਰ ਕੀਤਾ ਇੱਕ ਸਪੀਡ ਕਾਰ ਜਿਹਦੇ ਜਿਸ ਕਾਰ 'ਚ ਜਿਹੜਾ ਹੈਗਾ ਇਹਨਾਂ ਨੂੰ ਇਨੀਸ਼ੀਅਲੀ ਭਜਣ 'ਚ ਹੈਲਪ ਕੀਤੀ ਗਈ ਔਰ ਰਿਕਵਰ ਕੀਤੀ ਹੈਗੀ ਇੱਕ ਪਲੇਟਨਾ ਮੋਟਰਸਾਈਕਲ ਜਿਹਦੇ ਜਿੱਤੇ ਕ੍ਰਾਈਮ ਕੀਤਾ ਗਿਆ ਸੀਗਾ ਔਰ ਰਿਕਵਰ ਕੀਤੀ ਹੈਗੀ ਇੱਕ ਮੋਟਰਸਾਈਕਲ ਜਿੱਤੇ ਕੱਲਾ ਭਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਮੋਟਰਸਾਈਕਲ ਅਸੀਂ ਰਿਕਵਰ ਕੀਤੀ ਹੈਗੀ ਜਿਹੜੇ ਦੋਸ਼ੀ ਮੈਂ ਤੁਹਾਨੂੰ ਦੱਸੇ ਕਿ ਸੱਤ ਦੋਸ਼ੀ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ ਇਸ ਕੇਸ 'ਚ ਹੁਣ ਅਰਲੀ ਮਾਰਨਿੰਗ ਤੱਕ ਅੱਜ ਸਵੇਰ ਤੱਕ ਤੇ ਜਿਹੜੇ ਹੈਗੇ ਆ ਜਿਹੜਾ ਕੱਲ ਬਰੀਫ ਐਕਸਚੇਂਜ ਆਫ ਫਾਇਰ ਹੋਇਆ ਇਹਦੇ ਸਬੰਧ 'ਚ ਵੀ ਇੱਕ ਮੁਕਦਮਾ 307 ਦੇ 353 186 ਦੇ ਤਹਿਤ ਆਮ ਸੈਕਟ ਦੇ ਤਹਿਤ ਪੁਲਿਸ ਸਟੇਸ਼ਨ ਹਰਿਆਣਾ ਦਰਜ ਕੀਤਾ ਗਿਆ ਕਿਉਂਕਿ ਪੁਲਿਸ ਪਾਰਟੀ ਜਦੋਂ ਆਪਣੀ ਡਿਊਟੀ ਤੇ ਇਹਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਇਹਨਾਂ ਨੇ ਜਿਹੜਾ ਹੈਗਾ ਫਾਇਰ ਕੀਤਾ ਉਹਨਾਂ ਨੇ ਸੈਲਫ ਡਿਫੈਂਸ ਤੇ ਜਿਹੜਾ ਹੈਗਾ ਇਹ ਤੇ ਫਾਇਰ ਕਰਕੇ ਇਹਨੂੰ ਕਾਬੂ ਕੀਤਾ ਜਿਹੜਾ ਦੋਸ਼ੀ ਅਨੂਪ ਕੁਮਾਰ ਹੈਗਾ ਅਨੂਪ ਕੁਮਾਰ ਤੇ ਦੋ ਮੁਕਦਮੇ ਜਿਹੜੇ ਹੈਗੇ ਦਰਜ ਹੈਗੇ ਜਿਹੜਾ 1 ਤੋਂ 307 ਵਾਲਾ ਹੈਗਾ ਤੇ ਜਿਹੜਾ ਪਹਿਲਾਂ ਦਰਜ ਹੋਇਆ ਵਾ ਸੀਗਾ ਮੋਡਲ ਟਾਊਨ ਥਾਣੇ 'ਚ ਤੇ ਦੂਜਾ ਜਿਹੜਾ 302 ਵਾਲਾ ਕੇਸ ਹੈਗਾ ਹੁਣ ਇੱਕ ਦਰਜ ਹੋਰ ਅਸੀਂ ਜਿਹੜਾ ਕੀਤਾ ਹੈਗਾ ਅੱਜ हरियाणा थाना च तो तीसरा मुकदमा होगा रोहित कुमार ते भी दो केस दर्ज हैगे एक एनडीपीएस दा ते एक आ जेड़ा मटर वाला केस दर्ज हैगा करण कुमार ते भी जेड़ा हैगा इस केस ਤੋਂ علاوہ ਪਹਿਲਾਂ ਇੱਕ ਕੇਸ ਦਰਜ ਸੀਗਾ 307 ਦਾ ਜਿਹੜਾ ਗੋਪੀ ਹੈਗਾ ਉਹਦੇ ਉੱਤੇ 7 ਕੇਸ ਦਰਜ ਹੈਗੇ ਹੁਣ ਵਾਲੇ ਕੇਸ ਨੂੰ ਇਨਕਲੂਡ ਕਰਕੇ 6 ਕੇਸ ਪਹਿਲਾਂ ਹੈਗੇ ਜਿੱਤੇ ਪ੍ਰिजन ਐਕਟ ਦੇ ਐਨਡੀपीएस ਐਕਟ ਦੇ ਐਫ ਆਈ ਆਰ ਦਰਜ ਹੈਗੇ ਤੇ ਇੱਕ 302 307 ਦਾ ਵੀ ਭੋਗਪੁਰ ਥਾਣੇ ਦਾ ਕੇਸ ਉੱਤੇ 2018 ਦਾ ਦਰਜ ਹੈਗਾ ਉਸ ਤੋਂ ਬਾਅਦ ਮਨਦੀਪ ਜਿਹੜਾ ਹੈਗਾ ਉੱਤੇ ਪ੍ਰिजन ਐਕਟ ਦੇ ਕਾਫੀ ਕੇਸ ਦਰਜ ਹੈਗੇ 392 402 ਦੇ ਕੇਸ ਹੈਗੇ ਇੱਥੇ ਐਨਡੀਪੀਐਸ ਐਕਟ ਦੇ ਕਾਫੀ ਕੇਸ ਦਰਜ ਹੈਗੇ ਤੇ ਇਸ ਤੋਂ ਇਲਾਵਾ ਬਾਕੀਆਂ ਬਾਰੇ ਜਿਹੜਾ ਹੈਗਾ ਸੀ ਔਰ ਫਰਦਰ ਇਨਵੈਸਟੀਗੇਟ ਕਰ ਲੈਣਾ ਜਿਹੜੇ ਦਰਜ ਕਰ ਦਿੱਤਾ ਤੁਸੀਂ ਮਨੀਸ਼ ਕੁਮਾਰ ਉਹ ਵੀ ਇਹਨਾਂ ਦੀ ਜਾਂਚ ਕਰ ਲੈਣਗੇ

उसके बाद में मनीष कुमार और करण को अभी रिसेंटली हमने अरेस्ट किया है हम आपको अपडेट कर देते हैं लोकेशन जी जी और बताएं आप तो मेन मुद्दे पे फोकस तो करिए ना हाँ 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 मनीष से पहला जरा एफ आई आर जो है एक मेरे ख्याल दर्ज हैगा मनीष सी मनीष नहीं आई आई एफ आई आर है मनीष ते कोई एफ आई आर हाँ जी हा, हा। ਉਨੇ ਨੇ ਨਜਾਇਜ਼ ਬਿਸਤੂ ਲਗਾ ਹੈ ਨਜਾਇਜ਼ ਬੱਤੀ ਬੋਲ ਹੈ ਕੋਨ ਇਨਵੈਸਟੀਗੇਸ਼ਨ ਇਸੀ ਚੀਜ਼ ਨੂੰ ਤੋਂ ਇਨਵੈਸਟੀਗੇਸ਼ਨ ਕਹਿੰਦਾ ਹੈਗਾ ਜਨਾਬ ਹੈ ਨਾ ਜੀ ਦੇਖੋ ਆਪਾਂ ਚਲੋ ਥੈਂਕ ਯੂ ਫॉर 올 ਯੋਰ ਕੋਆਪਰੇਸ਼ਨ ਕਿ ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ ਹੈਗਾ ਇਸ ਕੇਸ ਦੀ ਇਨਵੈਸਟੀਗੇਸ਼ਨ ਵਾਸਤੇ ਤੇ ਐਟ ਦੀ ਸੇਮ ਟਾਈਮ ਫੈਮਿਲੀ ਤੇ ਬਾਕੀ ਵਕ ਵਕ ਜਥੇ ਬੰਦਿਆਂ ਨੇ ਵੀ ਜਿਹੜਾ ਹੈਗਾ ਪੁਲਿਸ ਨੂੰ ਪੂਰਾ ਕੋਆਪਰੇਟ ਕੀਤਾ ਹੈਗਾ ਕਿ ਪੁਲਿਸ ਨੂੰ ਸਫੀਸ਼ੀਐਂਟ ਟਾਈਮ ਦਿੱਤਾ ਜਾ ਸਕੇ ਤੇ ਇਟ ਵਾਸ ਅ ਟਫ ਕੇਸ टु क्रैक एंड बहुत ही मतलब ਸਾਡੀ 10 ਟੀਮਾਂ ਦਾ ਪਿਛਲੇ 6-7 ਦਿਨ ਤੋਂ मतलब ਆਲਮੋਸਟ ਜਿਹੜਾ ਹੈਗਾ 18 ਘੰਟੇ ਅਸੀਂ ਕੰਮ ਕਰ ਰਹੇ ਹੈਗੇ ਤੇ 10 ਟੀਮਾਂ ਚ ਲਗਭਗ 80 ਤੋਂ 100 ਮੁਲਾਜ਼ਮ ਰਾਤ ਦਿਨ ਇਸ ਚੀਜ਼ ਤੇ ਲਗੇ ਹੋਏ ਸੀ ਇਟ ਵਾਸ ਅ ਸੈਂਸੇਸ਼ਨਲ ਕੇਸ ਤੇ ਬਾਏ ਦੀ ਗ੍ਰੇਸ ਆਫ ਗੋਡ ਬਾਏ ਸਪੋਰਟ ਆਫ 올 ਆਰ ਸੀਨੀਅਰਸ ਹੈੱਡ ਕੁਆਟਰ ਤੋਂ ਮਨਜੋਗ ਡੀਜੀਪੀ ਸਾਹਿਬ ਸਪੈਸ਼ਲ ਡੀਜੀ ਲਾ ਨ ਆਰਡਰ ਐਡੀਜੀ ਇੰਟੈਲੀਜੈਂਸ ਐਡੀਜੀ ਸੀਆਈ ਸਾਡੀ ਇੰਟੈਲੀਜੈਂਸ ਦੀ ਟੀਮ ਸਾਡੇ ਡੀਆਈਜੀ ਸਾਹਿਬ ਸਾਰਿਆਂ ਨੇ ਜਿਹੜਾ ਹੈਗਾ ਸਾਨੂੰ ਬਹੁਤ ਸਪੋਰਟ ਕੀਤਾ ਕੋਆਪਰੇਟ ਕੀਤਾ ਗਾਈਡ ਕੀਤਾ ਜਿਹਦੇ ਕਰਕੇ ਤੇ ਸਾਡੀ ਟੀਮ ਦੀ ਇੱਕ ਟੀਮ ਕੋਆਰਡੀਨੇਟਡ ਟੀਮ ਐਫਰਟ ਰਹੀ ਹੈ ਜਿਹੜਾ ਹੈਗਾ ਸਾਡੀ ਟੀਮਸ ਨੇ ਬਹੁਤ ਵਧੀਆ ਸਾਰੇ ਇਹਨਾਂ ਦੇ ਸਾਰੇ ਸਹਿਰਾ ਜਾਂਦਾ ਹੈਗਾ ਜਿਹੜੇ ਸਾਡੇ ਮੁੰਡੇ ਖੜੇ ਹੈਗੇ ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਜਿਹੜਾ ਹੈਗਾ ਇਟ ਵਾਸ ਅ ਟਫ ਕੇਸ ਟੂ ਕ੍ਰੈਕ ਐਂਡ ਫਾਈਨਲੀ ਵੀ ਕੁਡ ਡੂ ਇਟ ਸੋ ਥੈਂਕ ਯੂ ਫਾਰ 올 ਯਰ ਸਪੋਰਟ ਐਂਡ ਸਾਡਾ ਆਈ ਹੈਗਾ ਕਿ ਕੋਈ ਵੀ ਬੰਦਾ ਕ੍ਰਿਮੀਨਲ ਜਿਹੜਾ ਹੈਗਾ ਜੇਕਰ ਇਸ ਤਰੀਕੇ ਦੀ ਐਕਟੀਵਿਟੀ ਕਰੇਗਾ ਤੇ ਫਿਰ ਉਹ ਕਾਨੂੰਨ ਤੋਂ ਬਚ ਨਹੀਂ ਸਕਦਾ ਕਿਸੇ ਵੀ ਤਰੀਕੇ ਨਾਲ ਹੋ ਸਕਦਾ ਹੈਗਾ ਉਹਨੂੰ ਫੜਨ ਚ ਮਤਲਬ 2 ਦਿਨ ਲੱਗ ਜਾਣ 5 ਦਿਨ ਲੱਗ ਜਾਣ 7 ਦਿਨ ਲੱਗ ਜਾਣ 10 ਦਿਨ ਲੱਗ ਜਾਣ ਬਟ ਉਹ ਫੜਿਆ ਜਾਏਗਾ ਉਹ ਕੋਈ ਉਹਦਾ ਕੋਈ ਬਚਾਅ ਨਹੀਂ ਹੈਗਾ ਸਰ ਪਰਿਵਾਰ ਤੋਂ ਕੋਈ ਰਾਹਤਾ ਹੋਇਆ ਸਰ ਕਿ ਸਸਕਾਰ ਹੋਣੇ ਨੇ ਨਹੀਂ ਮੈਨੂੰ ਲੱਗਦਾ ਹੁਣ ਤੋਂ ਮੈਨੂੰ ਲੱਗਦਾ ਕੋਈ ਇਸ਼ੂ ਨਹੀਂ ਹੈਗਾ ਕਿਉਂਕਿ ਇਨੀਸ਼ੀਅਲੀ ਤੋਂ ਡਿਮਾਂਡ ਵਾਸ ਟੂ ਅਰੈਸ 3 ਪੀਪਲ ਹੈ ਨਾ ਜੀ ਤੇ ਹੁਣ ਹੁਣ ਤੱਕ ਤਾਂ ਅਸੀਂ ਤੋਂ ਇਵਨ 7 ਲੋਕ ਫੜ ਚੁਕੇ ਹੈਗੇ ਇਸ ਕੇਸ 'ਚ ਤੇ ਪਰਿਵਾਰ ਦਾ ਤਾਂ ਆਈ ਸੀਗਾ ਜੀ ਕਿ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਮਿਲੇ ਤੇ ਫੜੇ ਜਾਣ ਤੇ ਉਹ ਆਬਵੀਅਸਲੀ ਫੜੇ ਗਏ ਹੈਗੇ ਤੇ ਮੈਨੂੰ ਲੱਗਦਾ ਹੁਣ ਪਰਿਵਾਰ ਦੀ ਜਿਹੜੀ ਹੈਗੀ ਉਹ ਇਸ ਚੀਜ਼ ਤੇ ਹੋਏਗੀ ਬਾਕੀ ਵੀ ਇਨਵੈਸਟੀਗੇਸ਼ਨ ਉਸੇ ਕਨਕਲੂਡ ਕਰਾਂਗੇ ਤੇ 100% ਟਰਾਂਸਪੇਰੈਂਟ ਮੈਨਜ਼ ਸਾਡੀ ਇਨਵੈਸਟੀਗੇਸ਼ਨ ਕਰੇਗੀ